ਬੰਦੇ ਬੰਦਗੀ ਕਰ ਬਖਸ਼ਾ ਭੁੱਲਾਂ, ਜਿਹੜੀ ਵਿੱਚ ਭੁਲੇਖੇ ਦੇ ਭੁੱਲ ਹੋ ਗਈ। ਪਛਤਾਏਂਗਾ ਵਕਤ ਵਿਹਾਏ ਕੇ ਤੇ, ਸ਼ਮਾ ਜ਼ਿੰਦਗੀ ਦੀ ਜਦੋਂ ਗੁੱਲ ਹੋ ਗਈ। ਜਿਨ੍ਹਾਂ ਜਿਨ੍ਹਾਂ ਨੇ ਉਸ ਦਾ ਜਾਪ ਕੀਤਾ, ਹਸਤੀ ਉਹਨਾਂ ਦੀ ਉਸ ਦੇ ਤੁਲ ਹੋ ਗਈ। ਕਾਹਦਾ ਹੁਸਨ ਜਵਾਨੀ ਦਾ ਮਾਣ ਸੂਫੀ, ਇੱਥੇ ਕਈਆਂ ਦੀ ਫਟਕੜੀ ਫੁੱਲ ਹੋ ਗਈ। ਇੱਥੇ ਕਈਆਂ ਦੀ ਫਟਕੜੀ ਫੁੱਲ ਹੋ ਗਈ।
ਚਾਰ ਦਿਨ ਜ਼ਿੰਦਗੀ ਦੀ ਖੇਡ ਜੱਗ ਤੇ, ਮੌਤ ਦਾ ਅੰਗੂਠਾ ਹੋਣਾ ਸਾਹ ਰਗ ਤੇ, ਮੌਤ ਦਾ ਅੰਗੂਠਾ ਹੋਣਾ ਸਾਹ ਰਗ ਤੇ।
ਓ ਕਾਸ ਲਈ ਮਨੁੱਖ ਕਰਦਾ ਗੁਮਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ।
ਚਾਰ ਦਿਨ ਜ਼ਿੰਦਗੀ ਦੀ ਖੇਡ ਜੱਗ ਤੇ, ਮੌਤ ਦਾ ਅੰਗੂਠਾ ਹੋਣਾ ਸਾਹ ਰਗ ਤੇ, ਮੌਤ ਦਾ ਅੰਗੂਠਾ ਹੋਣਾ ਸਾਹ ਰਗ ਤੇ।
ਓ ਕਾਸ ਲਈ ਮਨੁੱਖ ਕਰਦਾ ਗੁਮਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ।
ਹੋ ਆਏ ਇੱਥੇ ਬੰਦਗੀ ਕਰਨ ਵਾਸਤੇ, ਆਏ ਇੱਥੇ ਬੰਦਗੀ ਕਰਨ ਵਾਸਤੇ, ਚੜ੍ਹ ਗਏ ਵਿਸ਼ੇ ਦੇ ਰੰਗ ਹੱਦੋਂ ਜਾਸਤੇ, ਚੜ੍ਹ ਗਏ ਵਿਸ਼ੇ ਦੇ ਰੰਗ ਹੱਦੋਂ ਜਾਸਤੇ।
ਓ ਕੰਮ ਨੇ ਭੁਲਾਤਾ ਸੱਚਾ ਭਗਵਾਨ ਹੈ, ਨੇਕੀ ਸੰਸਾਰ ਦਾ ਉਤਮ ਦਾਨ ਹੈ, ਨੇਕੀ ਸੰਸਾਰ ਦਾ ਉਤਮ ਦਾਨ ਹੈ।
ਓ ਮਿੱਠਾ ਬੋਲ ਮੇਰੇ ਸਾਹਿਬਾ ਸਮਝਾਉਂਦਿਆ, ਧੋਖੇਬਾਜ਼ ਬੰਦੇ ਨਾ ਖੁਦਾ ਨੂੰ ਭਾਉਂਦਿਆ। ਮਿੱਠਾ ਬੋਲ ਮੇਰੇ ਸਾਹਿਬ ਸਮਝਾਉਂਦਿਆ, ਧੋਖੇਬਾਜ਼ ਬੰਦੇ ਨਾ ਖੁਦਾ ਨੂੰ ਪਾਉਂਦਿਆ, ਧੋਖੇਬਾਜ਼ ਬੰਦੇ ਨਾ ਖੁਦਾ ਨੂੰ ਪਾਉਂਦਿਆ।
ਆਓ ਚੰਗਿਆਂ ਦਾ ਉਹਦੇ ਘਰ ਸਨਮਾਨ ਹੈ, ਚੰਗਿਆਂ ਦਾ ਉਹਦੇ ਘਰ ਸਨਮਾਨ ਹੈ, ਨੇਕੀ ਸੰਸਾਰ ਦਾ ਉਤਮ ਦਾਨ ਹੈ, ਨੇਕੀ ਸੰਸਾਰ ਦਾ ਉਤਮ ਦਾਨ ਹੈ।
ਸ਼ੋਭਾ ਪਾਉਂਦਾ ਜੱਗ ਜੀਵਨ ਸਚਿੱਤਰ, ਰੱਖੀਏ ਵਿਚਾਰ ਉੱਚਾ ਤੇ ਪਵਿੱਤਰ, ਰੱਖੀਏ ਵਿਚਾਰ ਉੱਚਾ ਤੇ ਪਵਿੱਤਰ।
ਓ ਪੂਜਾ ਯੋਗ ਹੁੰਦਾ ਸੱਚਾ ਇਨਸਾਨ ਹੈ, ਨੇਕੀ ਸੰਸਾਰ ਦਾ ਉਤਮ ਦਾਨ ਹੈ, ਨੇਕੀ ਸੰਸਾਰ ਦਾ ਉਤਮ ਦਾਨ ਹੈ।
ਆਓ ਮਾੜਿਆਂ ਦੇ ਹੁੰਦੇ ਜੋ ਮਦਦਗਾਰ ਹੈ, ਉਹਨਾਂ ਉੱਤੇ ਖੁਸ਼ ਰਹਿੰਦਾ ਨਿਰੰਕਾਰ ਹੈ। ਮਾੜਿਆਂ ਦੇ ਹੁੰਦੇ ਜੋ ਮਦਦਗਾਰ ਹੈ, ਉਹਨਾਂ ਉੱਤੇ ਖੁਸ਼ ਰਹਿੰਦਾ ਨਿਰੰਕਾਰ ਹੈ, ਉਹਨਾਂ ਉੱਤੇ ਖੁਸ਼ ਰਹਿੰਦਾ ਨਿਰੰਕਾਰ ਹੈ।
ਓ ਦਇਆਵਾਨ ਬੰਦਾ ਰੱਬ ਦੇ ਸਮਾਨ ਹੈ, ਨੇਕੀ ਸੰਸਾਰ ਦਾ ਉਤਮ ਦਾਨ ਹੈ, ਨੇਕੀ ਸੰਸਾਰ ਦਾ ਉਤਮ ਦਾਨ ਹੈ।
ਓ ਦਿਨੇ ਰਾਤ ਰੱਬ ਨਹੀਂ ਭੁਲਾਉਣਾ ਚਾਹੀਦਾ। ਦਿਨੇ ਰਾਤ ਰੱਬ ਨਹੀਂ ਭੁਲਾਉਣਾ ਚਾਹੀਦਾ। ਅੱਠੇ ਪਹਿਰ ਹਰ ਜਸ ਗਾਉਣਾ ਚਾਹੀਦਾ। ਅੱਠੇ ਪਹਿਰ ਹਰ ਜਸ ਗਾਉਣਾ ਚਾਹੀਦਾ।
ਆਓ ਕੀਰਤੀ ਪ੍ਰਭੂ ਦੀ ਸਭ ਤੋਂ ਮਹਾਨ ਹੈ। ਨੇਕੀ ਸੰਸਾਰ ਦਾ ਉੱਤਮ ਦਾਨ ਹੈ। ਨੇਕੀ ਸੰਸਾਰ ਦਾ ਉੱਤਮ ਦਾਨ ਹੈ।
ਓ ਆਪ ਦਾ ਵਿਗਾੜ ਦੂਜੇ ਦਾ ਸਵਾਰੀਦਾ, ਪਰ ਉਪਕਾਰੀ ਜੀਵਨ ਗੁਜ਼ਾਰੀਦਾ, ਪਰ ਉਪਕਾਰੀ ਜੀਵਨ ਗੁਜ਼ਾਰੀਦਾ।
ਓ ਵਾਹਿਗੁਰੂ ਦੇ ਹੱਥਾਂ ਵਾਹਿਗੁਰੂ ਦੇ ਹੱਥ ਸਭ ਦੀ ਕਮਾਨ ਹੈ। ਨੇਕੀ ਸੰਸਾਰ ਦਾ ਉੱਤਮ ਦਾਨ ਹੈ। ਨੇਕੀ ਸੰਸਾਰ ਦਾ ਉੱਤਮ ਦਾਨ ਹੈ।
ਸਦਾ ਚੰਗੇ ਖਿਆਲ ਰੱਖੋ ਦਿਲਾਂ ਅੰਦਰ, ਇਹ ਤਨ ਸੱਚੇ ਪਾਤਸ਼ਾਹ ਦਾ ਮੰਦਰ। ਇਹ ਤਨ ਸੱਚੇ ਪਾਤਸ਼ਾਹ ਦਾ ਮੰਦਰ।
ਆਓ ਬੈਂਕਾ ਗੁਰੂ ਹਰ ਥਾਂ ਦ੍ਰਿਸ਼ਟਮਾਨ ਹੈ। ਨੇਕੀ ਸੰਸਾਰ ਦਾ ਉੱਤਮ ਦਾਨ ਹੈ। ਨੇਕੀ ਸੰਸਾਰ ਦਾ
ਉੱਤਮ ਦਾਨ ਹੈ।